ਹਾਂਜੀ, ਅਸੀਂ ਇਸ ਟਾਈਮ ਲੰਬੀ ਰੋਡ ਫਾਟਕ ਦੇ ਕੋਲ ਡਾਕਟਰ ਪੱਲੂ ਚੋਪੜਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਡਾਕਟਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਪੱਲੂ ਚੋਪੜਾ।
ਹਾਂਜੀ। ਹਾਂਜੀ।
ਹਾਂਜੀ, ਅਸੀਂ ਇੱਥੇ ਦੰਦਾਂ ਨੂੰ ਡੈਡ ਕਰਨਾ, ਉੱਪਰ ਕੈਪ ਕਰਨਾ, ਤਾਰਾਂ ਲਗਾਉਣੀਆਂ, ਜਾੜਾਂ ਕੱਢਣੀਆਂ, ਬੀਡ ਲਾਉਣੇ, ਨਵੇਂ ਦੰਦ ਲਾਉਣੇ, ਸਕਰੂ ਵਾਲੇ ਦੰਦ ਲਾਉਣੇ, ਹਰ ਦੰਦਾਂ ਦਾ ਪ੍ਰੋਬਲਮ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ।
ਹਾਂਜੀ। ਤੇ ਤੁਸੀਂ ਜਿਹੜਾ ਡਾਕਟਰੀ ਦਾ ਕੰਮ ਇਹ ਕਿੰਨਾ ਚਿਰ ਕਿੱਥੇ ਕੀਤਾ?
ਮੈਂ ਆਪਣੀ ਗ੍ਰੈਜੂਏਸ਼ਨ ਆਦੇਸ਼ ਯੂਨੀਵਰਸਿਟੀ ਬਠਿੰਡਾ ਤੋਂ ਕੀਤੀ ਹੈ ਪੰਜ ਸਾਲ, ਤੇ ਉਸ ਤੋਂ ਬਾਅਦ ਮੈਂ ਤਿੰਨ ਸਾਲ ਆਪਣੀ ਪੋਸਟ ਗ੍ਰੈਜੂਏਸ਼ਨ ਗੰਗਾਨਗਰ ਤੋਂ ਕੀਤੀ ਹੈ।
ਤੇ ਜਦੋਂ ਤੁਸੀਂ ਦਵਾਈ ਕੋਈ ਦੰਦ ਜਾੜਾਂ ਦੀ ਕਰਦੇ, ਦਵਾਈ ਫਿਰ ਤੁਸੀਂ ਆਪਦੇ ਕੋਲ ਦਿੰਦੇ ਇੱਥੇ?
ਹਾਂਜੀ, ਦਵਾਈ ਮੇਰੇ ਕੋਲ ਹੀ ਅਵੇਲੇਬਲ ਹੈ।
ਵੀ ਦਵਾਈ ਦਾ ਪ੍ਰਬੰਧ ਤੁਹਾਡੇ ਕੋਲ ਸਾਰਾ ਇੱਥੇ ਹੀ ਆ?
ਹਾਂਜੀ, ਸਾਰਾ ਆਪਣੇ ਕੋਲ ਹੀ ਇੱਥੇ ਹੈ।
ਤੇ ਜਿਹੜੀ ਜਗ੍ਹਾ ਤੇ ਤੁਸੀਂ ਇਹ ਕੰਮ ਕਰ ਰਹੇ, ਕੀ ਜਗ੍ਹਾ ਦਾ ਨਾਂ ਲੈ ਰਹੇ?
ਇਹ ਜਗ੍ਹਾ ਤੁਹਾਨੂੰ ਨੀਅਰ ਰੇਲਵੇ ਲੰਬੀ ਰੋਡ ਫਾਟਕ ਕੋਲ ਹੈ, ਮੇਰਾ ਕਲੀਨਿਕ ਹੈ। ਬਾਹਰ ਬੋਰਡ ਲੱਗੇ ਹੋਏ ਨੇ। ਮੇਰਾ ਨੰਬਰ ਹੈ ਛੇ ਦੋ ਅੱਠ ਚਾਰ ਅੱਠ ਇੱਕ ਤਿੰਨ ਸੱਤ ਨੌਂ ਇੱਕ। ਤੁਸੀਂ ਆਪਣਾ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਇਸ ਨੰਬਰ ਤੇ।
ਤੇ ਦਿਨ ਛੁੱਟੀ ਕਿਹੜੇ ਕਿਹੜੇ ਵਾਰ ਕਰਦੇ ਤੁਸੀਂ ਇੱਥੇ?
ਨਹੀਂ, ਇੱਥੇ ਕੋਈ ਛੁੱਟੀ ਨਹੀਂ ਹੈ। ਮੈਂ ਵੀਕ ਦੇ ਸੱਤੇ ਦਿਨ ਹੀ ਕੰਮ ਕਰਦੀ ਹਾਂ।
ਤੇ ਤੁਹਾਡੇ ਕੋਲ ਜਿਹੜੇ ਦੰਦਾਂ ਜੜ੍ਹ ਦੇ ਮਰੀਜ਼ ਕਿੰਨੇ ਕੁ ਆਉਂਦੇ ਤੁਹਾਡੇ ਕੋਲੇ?
ਮੇਰੇ ਕੋਲ ਟੋਟਲ ਓ ਪੀ ਡੀ ਦਿਨ ਦੀ ਤੀਹ ਤੋਂ ਪੈਂਤੀ ਮਰੀਜ਼ਾਂ ਦੀ ਹੈ।
ਡੇਲੀ ਆਉਂਦੇ ਆ?
ਹਾਂਜੀ, ਡੇਲੀ।
ਤੇ ਕਿਸੇ ਲੋਕ ਕੋਈ ਦਿੱਕਤ ਕੋਈ?
ਨਹੀਂ, ਕੋਈ ਦਿੱਕਤ ਨਹੀਂ। ਤੁਹਾਡਾ ਸੇਫਲੀ ਬੜੇ ਆਰਾਮ ਨਾਲ ਵਿਦ ਨਿਊ ਇੰਸਟਰੂਮੈਂਟ ਸਾਫ ਸਫਾਈ ਨਾਲ ਤੁਹਾਡਾ ਕੰਮ ਕੀਤਾ ਜਾਂਦਾ ਹੈ।
ਮੈਂ ਜਸਵੀਰ ਗਿੱਦੜਬਾਹੇ ਤੋਂ ਰਹਿਣ ਵਾਲੀ ਹਾਂ। ਜਦੋਂ ਮੈਂ ਇਹਨਾਂ ਕੋਲੋਂ ਆਪਣੇ ਇਲਾਜ ਵਾਸਤੇ ਆਈ ਤਾਂ ਮੈਨੂੰ ਬੇਟੀ ਛੋਟੀ ਜਿਹੀ ਉਮਰ ਦੇ ਲੱਗੇ ਵੀ ਇਹ ਡਾਕਟਰ ਕੀ ਕਰ ਦੇਣਗੇ, ਤੇ ਮੇਰੇ ਮੂੰਹ ਵਿੱਚ ਆਹ ਰਸੌਲੀਆਂ ਸੀ ਤੇ ਰਸੌਲੀਆਂ ਨਾਲ ਮੇਰੇ ਇੰਨਾ ਦਰਦ ਹੁੰਦਾ ਸੀਗਾ। ਤੇ ਜਦੋਂ ਮੈਂ ਇਹਨਾਂ ਕੋਲੋਂ ਆਪਣਾ ਇਲਾਜ ਕਰਵਾਇਆ ਤੇ ਮੈਨੂੰ ਕਾਫੀ ਰਾਹਤ ਮਿਲੀ। ਤੇ ਪਹਿਲੀ ਪਹਿਲੀ ਵਾਰ ਤਾਂ ਮੈਂ ਇਹਨਾਂ ਦੇ ਸੰਦ ਦੇਖ ਕੇ ਡਰ ਗਈ ਸੀ, ਪਰ ਇਹਨਾਂ ਨੇ ਮੇਰਾ ਇਲਾਜ ਇੰਨਾ ਵਧੀਆ ਕਰਿਆ ਕਿ ਨਾ ਤਾਂ ਮੈਨੂੰ ਦਰਦ ਦਾ ਪਤਾ ਲੱਗਿਆ, ਤੇ ਇਸ ਵਕਤ ਵੀ ਮੈਂ ਆਪਣੇ ਦੰਦ ਵੀ ਨਵੇਂ ਸਿਰੇ ਲਵਾ ਰਹੀ ਹਾਂ ਪਟਾ ਕੇ।
ਪਰਮਜੀਤ ਮੇਰਾ ਨਾਂ ਹੈਗਾ, ਪਿਉਰੀ ਤੋਂ ਆਈ ਹੈਗੀ। ਪਰ ਮੈਂ ਡਰਦੀ ਬਹੁਤ ਜ਼ਿਆਦਾ ਸੀਗੀ ਦੰਦਾਂ ਤੋਂ, ਵੀ ਮੈਨੂੰ ਡਰ ਲੱਗਦਾ ਸੀਗਾ। ਤੇ ਵਧੀਆ ਮੈਡਮ ਨੇ ਵਧੀਆ ਦੰਦ ਲਾਏ ਮੇਰੇ, ਬਹੁਤ ਵਧੀਆ, ਦਰਦ ਦੁਰਦ ਜਮਾਂ ਹੀ ਨਹੀਂ ਹੋਇਆਗਾ।
ਤੁਸੀਂ ਇਹਦੀ ਸਫਾਈ ਕਰਾ ਲਈ। ਪਹਿਲਾਂ ਆਪਾਂ ਇਹ ਜਿਹੜਾ ਛੇੜਾ ਛੇੜਾ ਇਹਨੂੰ ਖਤਮ ਕਰੀਏ ਨਾ, ਇਹਦਾ ਟ੍ਰੀਟਮੈਂਟ ਜਦੋਂ ਹੋ ਗਿਆ ਫਿਰ ਆਪਾਂ ਸਾਰੀ ਸਫਾਈ ਕਰ ਦਾਂਗੇ ਪੂਰੀ। ਹੁਣ ਤੁਸੀਂ ਦਸ ਸਿਕਸ ਦਸ ਦਾ ਇਲਾਜ ਕਰੋ, ਚੰਗੀ ਤਰ੍ਹਾਂ ਮੂੰਹ ਸਾਫ਼ ਕਰ ਲਓ। ਕੁਰਲੀ ਕਰਕੇ ਤੁਸੀਂ ਕੀ ਕਰਨਾ ਹੈ, ਦੇਸੀ ਘਿਓ ਲੈ ਲੈਣਾ, ਉਹਦੀ ਮਸਾਜ ਕਰੋ ਉੱਪਰ ਥੋੜ੍ਹਾ, ਠੀਕ ਹੈ? ਵੈਸੇ ਇਹਦੀ ਸਫਾਈ ਹੋ ਗਈ ਤਾਂ ਫੁੱਲਦਾ ਹੈ, ਠੀਕ ਹੈ? ਉਹ ਪਰ ਬਾਅਦ ਚੋਂ, ਹਜੇ ਮੈਂ ਉਹਨੂੰ ਨਹੀਂ ਛੇੜ ਸਕਦੀ, ਪਹਿਲਾਂ ਮੈਂ ਇਹਨੂੰ ਠੀਕ ਕਰਨਾ ਨਾ, ਕਿਉਂਕਿ ਤੁਹਾਨੂੰ ਖਾਣਾ ਖਾਣ ਲਈ, ਮਰੀਜ਼ ਨੂੰ ਖਾਣਾ ਖਾਣ ਲਈ ਮੂੰਹ ਵੀ ਦੇਣਾ ਹੁੰਦਾ, ਇੱਕ ਸਾਈਡ ਵੀ ਦੇਣੀ ਹੈ। ਜਿਵੇਂ ਅਸੀਂ ਇੱਥੇ ਦੰਦਾਂ ਨੂੰ ਡੈਡ ਕਰਨਾ, ਉੱਪਰ ਕੈਪ ਕਰਨਾ, ਤਾਰਾਂ ਲਗਾਉਣੀਆਂ, ਜਾੜਾਂ ਕੱਢਣੀਆਂ, ਬੀਡ ਲਾਉਣੇ, ਨਵੇਂ ਦੰਦ ਲਾਉਣੇ, ਸਕਰੂ ਵਾਲੇ ਦੰਦ ਲਾਉਣੇ, ਹਰ ਦੰਦਾਂ ਦਾ ਪ੍ਰੋਬਲਮ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ।
ਹਾਂਜੀ।
ਇਹ ਜਗ੍ਹਾ ਤੁਹਾਨੂੰ ਨੀਅਰ ਰੇਲਵੇ ਲੰਬੀ ਰੋਡ ਫਾਟਕ ਕੋਲ ਹੈ, ਮੇਰਾ ਕਲੀਨਿਕ ਹੈ। ਬਾਹਰ ਬੋਰਡ ਲੱਗੇ ਹੋਏ ਨੇ। ਮੇਰਾ ਨੰਬਰ ਹੈ ਛੇ ਦੋ ਅੱਠ ਚਾਰ ਅੱਠ ਇੱਕ ਤਿੰਨ ਸੱਤ ਨੌਂ ਇੱਕ। ਤੁਸੀਂ ਆਪਣਾ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ।